ਹਾਂਜੀ ਦੋਸਤੋ, ਆ ਜਾਓ, ਮੌਸਮ 'ਤੇ ਗੱਲ ਕਰੀਏ। ਤੇ ਅੱਜ ਦੇ ਜਿਹੜੀਆਂ ਕਣਕ ਨੂੰ ਅੱਗ ਲੱਗਣ ਦੀਆਂ ਘਟਨਾਵਾਂ ਪਿਛਲੇ ਹਫ਼ਤੇ ਹੋਰ ਤੋਂ ਚੱਲ ਰਹੀਆਂ, ਉਹਨਾਂ 'ਤੇ ਕੋਈ ਗੱਲਬਾਤ ਕਰਾਂਗੇ। ਆ ਜਾਓ, ਜੁੜ ਜਾਓ। ਦੋਸਤ ਆਉਂਦੇ ਨੇ ਤੇ ਆਪਾਂ ਗੱਲਬਾਤ ਕਰਨੇ ਆ। ਅੱਜ ਦੇ ਮੌਸਮ 'ਤੇ ਗੱਲਬਾਤ ਕਰਾਂਗੇ ਤੇ ਆਪਾਂ ਗੱਲਬਾਤ ਕਰਾਂਗੇ ਕਣਕ ਨੂੰ ਲੱਗ ਰਹੀ ਅੱਗ ਬਾਰੇ। ਚਾਰ ਪੰਜ ਦਿਨ, ਯਾਨੀ ਕਿ ਹਫ਼ਤਾ ਦਾ ਹਫ਼ਤੇ ਤੋਂ ਹੀ ਹੋ ਗਿਆ। ਆਪਾਂ ਪਹਿਲਾਂ ਕੋਈ ਕੰਮ 'ਚ ਬਿਜੀ ਸੀ, ਫਿਰ ਕਣਕ ਕਟਾਉਂਦੇ ਰਹੇ ਅਤੇ ਲਾਈਵ ਹੋਣ ਦਾ ਟਾਈਮ ਨਹੀਂ ਮਿਲਿਆ, ਉੱਥੋਂ ਬੇਟਾਈਮੇ ਆਉਂਦੇ ਰਹੇ ਅਤੇ ਇਸ ਕਰਕੇ ਸ਼ਾਇਦ ਇੱਕ ਰਾਤ ਦੋਸਤਾਂ ਦਾ ਨੈਟਵਰਕ ਜਿਹੜਾ ਉਹ ਟੁੱਟ ਗਿਆ। ਕੋਈ ਦੋਸਤ ਜੁੜਦਾ ਹੈ ਤਾਂ ਠੀਕ ਹੈ, ਆਪਾਂ ਪੰਜ ਕੁ ਮਿੰਟ ਤੱਕ ਵੇਟ ਕਰਨੇ ਹਾਂ, ਨਹੀਂ ਤਾਂ ਫਿਰ ਆਪਾਂ ਲਾਈਵ ਆਪਣਾ ਬੰਦ ਕਰ ਦਿਆਂਗੇ। ਅੱਠ ਵਜੇ ਟਾਈਮ ਸੀ, ਅੱਜ ਵੀ ਆਪਾਂ ਲੇਟ ਹੋ ਗਏ ਹਾਂ। ਪਹਿਲਾਂ ਮਨ ਬਣਾਇਆ ਸੀ ਲਾਈਵ ਨਾ ਕਰੀਏ, ਫਿਰ ਚਲੋ ਮਨ ਬਣਾ
Incoming voice call from Party Paiwala.
ਇੱਕ ਦੋਸਤ ਆ ਗਏ ਨੇ। ਆ ਜਾਓ, ਗੱਲ ਕਰਨੇ ਆਪਾਂ ਮੌਸਮ 'ਤੇ, ਅੱਗ ਨੂੰ ਲੱਗ ਰਹੀਆਂ ਘਟਨਾਵਾਂ ਬਾਰੇ, ਉਹਨਾਂ ਬਾਰੇ ਗੱਲ ਕਰਨੇ ਆ, ਜੁੜੋ।
Incoming voice call from.
ਦੋਸਤ ਆਪਣੇ ਨਾਲ ਕਾਫੀ ਜੁੜ ਗਏ ਨੇ ਅਤੇ ਆਪਾਂ ਗੱਲ ਕਰਾਂਗੇ ਜੀ ਜਿਹੜੀਆਂ ਪਿਛਲੇ ਹਫਤੇ ਤੋਂ ਅੱਗ ਦੀਆਂ ਅੱਗ ਲੱਗਣ ਦੀਆਂ ਘਟਨਾਵਾਂ ਬਹੁਤ ਜ਼ਿਆਦਾ ਹੋਈਆਂ ਨੇ, ਚਾਹੇ ਉਹ ਪੂਰੇ ਪੰਜਾਬ ਦੇ ਵਿੱਚ ਹੀ ਬਹੁਤ ਜ਼ਿਆਦਾ ਹੋਈਆਂ ਨੇ, ਔਰ ਉਹਨਾਂ ਦੇ ਕਾਰਨਾਂ ਬਾਰੇ ਵੀ ਆਪਾਂ ਗੱਲ ਕਰਾਂਗੇ ਅਤੇ ਮੌਸਮ ਦੀ ਗੱਲ ਵੀ ਕਰਾਂਗੇ। ਦੋਸਤ ਆਪਣੇ ਨਾਲ ਕਾਫੀ ਜੁੜ ਗਏ ਨੇ। ਅਤੇ ਦੋਸਤੋ, ਜਿਵੇਂ ਤੁਸੀਂ ਪਿਛਲੇ ਦਿਨਾਂ ਤੋਂ ਦੇਖ ਹੀ ਰਹੇ ਹੋ, ਆਪਣੇ ਪੰਜਾਬ ਦੇ ਵਿੱਚ ਕਣਕ ਨੂੰ ਅੱਗ ਲੱਗਣ ਦੀਆਂ ਘਟਨਾਵਾਂ ਜਿਹੜੀਆਂ ਨੇ ਉਹ ਬਹੁਤ ਜ਼ਿਆਦਾ ਵਾਪਰੀਆਂ ਨੇ, ਜਿਨ੍ਹਾਂ ਦੇ ਵਿੱਚ ਮੁਕਤਸਰ ਜ਼ਿਲ੍ਹਾ ਮਲੋਟ ਤਹਿਸੀਲ ਸੰਗਰੂਰ ਅਤੇ ਹਨੇਰੀ ਝੱਖੜ ਨਾਲ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ। ਆਪਾਂ ਉਸ ਬਾਰੇ ਗੱਲ ਕਰਾਂਗੇ ਵੀ ਆਪੋ ਆਪਣੇ ਏਰੀਏ ਦੇ ਵਿੱਚ ਜਿੱਥੇ ਵੀ ਕਿਸੇ ਵੀਰ ਦਾ ਦੇ ਆਸੇ ਪਾਸੇ ਨੁਕਸਾਨ ਹੋਇਆ, ਉਹ ਵੀਰ ਆਪਣੇ ਆਸ ਪਾਸ ਜਿੰਨੀ ਕੁ ਉਹਦੇ ਕੋਲ ਗੁੰਜਾਇਸ਼ ਹੈਗੀ ਹੈ, ਉਨੀ ਕੁ ਉਸ ਕਿਸਾਨ ਵੀਰ ਦੀ ਮਦਦ ਜ਼ਰੂਰ ਕਰੋ। ਉਹਦੀ ਮਦਦ ਜਿੰਨੀ ਹੋ ਸਕਦੀ, ਕਿਉਂਕਿ ਸਰਕਾਰਾਂ ਤੋਂ ਕੋਈ ਐਡਾ ਜ਼ਿਆਦਾ ਉਮੀਦ ਨਹੀਂ ਰੱਖੀ ਜਾ ਸਕਦੀ ਅਤੇ ਉਹਨਾਂ ਦੀ ਆਪਾਂ ਨੇ ਮਦਦ ਕਰਨੀ ਪੈਣੀ ਹੈ। ਅਤੇ ਥੋੜ੍ਹਾ ਥੋੜ੍ਹਾ ਕਰਕੇ ਜ਼ਰੂਰ ਦਿਓ, ਜ਼ਰੂਰ ਮਦਦ ਕਰੋ ਆਪਣੇ ਏਰੀਏ ਦੇ ਵਿੱਚ ਜਿੰਨੇ ਜਿੱਥੇ ਜਿੱਥੇ ਵੀ। ਇਹ ਮੈਂ ਨਹੀਂ ਕਹਿੰਦਾ ਵੀ ਮੈਨੂੰ ਦਿਓ, ਪਰ ਮੈਨੂੰ ਤੁਸੀਂ ਸੁਝਾਅ ਦਿਓ ਵੀ ਸੱਤਰ ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, ਆਪਾਂ ਚਲੋ ਇਹ ਘਟਨਾਵਾਂ ਨੂੰ ਤਾਂ ਆਪਾਂ ਕੁਛ ਹੱਦ ਤੱਕ ਘਟਾ ਸਕਦੇ ਹਾਂ, ਜਾਂ ਜਿਵੇਂ ਤੇਜ਼ ਹਨੇਰੀ ਆ ਜੇ ਉੱਥੇ ਤਾਂ ਬੰਦਾ ਬੇਵੱਸ ਹੋ ਜਾਂਦਾ, ਉੱਥੇ ਸਾਰੇ ਜਿਹੜੇ ਆਪਣੇ ਸਾਧਨ ਨੇ ਉਹ ਵੀ ਬੇਵੱਸ ਹੋ ਜਾਂਦੇ ਨੇ ਅੱਗ ਦੇ ਮੂਹਰੇ। ਪਰ ਕੋਈ ਬੀਮਾ ਕੰਪਨੀ, ਕੋਈ ਫਸਲ ਬੀਮਾ ਯੋਜਨਾ ਦੇ ਵਿੱਚ ਹੋਵੇ ਜਾਂ ਕੋਈ ਮੰਡੀ ਬੋਰਡ ਦੇ ਵਿੱਚ ਹੀ ਹੈ, ਜਾਂ ਜਿੱਥੇ ਆਪਣੇ ਤੋਂ ਅੱਗੇ ਚਾਰ ਪਰਸੈਂਟ ਲੈਂਦੇ ਨੇ ਕਿਸਾਨਾਂ ਦੀ ਫਸਲ ਦੇ ਉੱਪਰ, ਉੱਥੇ ਕੋਈ ਹੋਰ ਪੰਜ ਪਰਸੈਂਟ ਐਕਸਟਰਾ ਲਾ ਕੇ ਉਹਨਾਂ ਕੋਲ ਐਕਸਟਰਾ ਫੰਡ ਕ੍ਰੀਏਟ ਕਰ ਦੇਣ, ਜਿਹਦੇ ਵਿੱਚ ਉਹ ਆਪੋ ਆਪਦੇ ਜ਼ਿਲ੍ਹੇ ਦੀਆਂ ਜਿਹੜੀਆਂ ਮੰਡੀਆਂ ਨੇ ਉਹ ਕਿਸਾਨਾਂ ਦੀ ਹੈਲਪ ਕਰ ਸਕਣ, ਉਹਨਾਂ ਨੂੰ ਸੌ ਪਰਸੈਂਟ ਮੁਆਵਜ਼ਾ ਦੇ ਸਕਣ। ਕਿਉਂਕਿ ਅੱਜ ਜਿਹੜਾ ਕਣਕ ਦਾ ਰੇਟ ਅਤੇ ਕਣਕ ਦੇ ਝਾੜ ਦੇ ਹਿਸਾਬ ਨਾਲ ਸੱਠ ਕੁ ਹਜ਼ਾਰ ਦੇ ਕਰੀਬ ਕਣਕ ਨਿਕਲ ਰਹੀ ਹੈ। ਜੇ ਚਲੋ ਆਪਾਂ ਬਹੁਤਾ ਨਹੀਂ ਤਾਂ ਚਾਲੀ ਕੁ ਹਜ਼ਾਰ ਵੀ ਕਿਸੇ ਕਿਸਾਨ ਦੀ ਮਦਦ ਕਰ ਦਈਏ ਜਿਹਦੀ ਸੜੀ ਹੈ, ਤਾਂ ਬੜੀ ਵਧੀਆ ਗੱਲ ਹੈ। ਅਤੇ ਸਾਡੀਆਂ ਕਿਸਾਨ ਯੂਨੀਅਨਾਂ ਦੀ ਵੀ ਇਹ ਬੜੀ ਕਮੀ ਹੈ ਕਿ ਅੱਜ ਤੱਕ ਅਸੀਂ ਧਰਨੇ ਬਥੇਰੇ ਲਾ ਲਏ, ਸੜਕਾਂ ਬਹੁਤ ਰੋਕ ਲਈਆਂ ਆਪਾਂ, ਪਰ ਆਪਾਂ ਇਸ ਪਾਸੇ ਨਹੀਂ ਆਏ ਕਿ ਆਪਾਂ ਕੋਈ ਇਹੋ ਜਿਹਾ ਫੰਡ ਤਿਆਰ ਕਰ ਲਈਏ ਜਿਹੜਾ ਕਿਸਾਨਾਂ ਦੀ ਮਦਦ ਕਰ ਸਕੇ। ਤਾਂ ਸੋ ਕਿਸਾਨਾਂ ਦੀ ਮਦਦ ਕਰਨੀ ਚਾਹੀਦੀ ਹੈ। ਆਪਣੇ ਆਪਣੇ ਏਰੀਏ ਦੇ, ਆਪਣੇ ਆਪਣੇ ਪਿੰਡ ਦੇ ਵਿੱਚ ਜ਼ਰੂਰ ਮਦਦ ਕਰੋ। ਬਸ ਆਪਾਂ ਦਸ ਕੁ ਮਿੰਟ ਲਾਵਾਂਗੇ, ਆਪਣੇ ਨਾਲ ਬਣੇ ਰਹੋ, ਜੁੜੇ ਰਹੋ ਅਤੇ ਮੌਸਮ ਬਾਰੇ ਵੀ ਦੱਸਾਂਗੇ, ਗਰਮੀ ਕਿੰਨੀ ਕੁ ਰਹੇਗੀ ਅਤੇ ਹਨੇਰੀ ਦਾ ਕੀ ਹਿਸਾਬ ਕਿਤਾਬ ਰਹੇਗਾ। ਅਤੇ ਆਪੋ ਆਪਣੀ ਫਸਲ ਦਾ ਬਚਾਅ ਕਰੋ। ਜਿਹੜੇ ਆਪਣੇ ਸੰਦ ਨੇ ਉਹਨਾਂ ਦੇ ਵਿੱਚੋਂ ਕੋਈ ਅਗਰ ਬੈਰਿੰਗ ਖਰਾਬ ਹੈ, ਉਹਨੂੰ ਚੇਂਜ ਕਰ ਦਿਓ, ਕੋਈ ਗਰਮ ਹੋ ਕੇ ਉੱਥੇ ਵੀ ਅੱਗ ਲੱਗਣ ਦਾ ਡਰ ਰਹਿੰਦਾ। ਜੇ ਨਾੜ ਗਿੱਲਾ ਹੈ ਤਾਂ ਉਹ ਉਹਦੇ 'ਚੋਂ ਤੂੜੀ ਬਣਾਉਣ ਤੋਂ ਗੁਰੇਜ਼ ਕਰੋ, ਉਹਦੇ ਨਾਲ ਵੀ ਅੱਗ ਲੱਗਣ ਦਾ ਡਰ ਰਹਿੰਦਾ। ਅਤੇ ਸ਼ਰਾਰਤੀ ਅਮਲੀ ਟਾਈਪ ਦੇ ਬੰਦੇ ਤੋਂ ਵੀ ਥੋੜ੍ਹਾ ਜਿਹਾ ਅਲਰਟ ਰਹੋ। ਅਤੇ ਬਿਜਲੀ ਤਾਂ ਵੈਸੇ ਘੱਟ ਆਉਂਦੀ, ਫਿਰ ਵੀ ਟਰਾਂਸਫਾਰਮਰਾਂ ਦੇ ਸੁੱਚ ਤੁਸੀਂ ਕੱਟ ਕੇ ਰੱਖੋ। ਅਤੇ ਦੋਸਤੋ, ਕਮੈਂਟ ਕਰਕੇ ਆਪੋ ਆਪਣੇ ਸੁਝਾਅ ਵੀ ਦਿਓ ਵੀ ਇਹਦੇ ਵਿੱਚ ਕੀ ਕਰਨਾ ਚਾਹੀਦਾ। ਬੀਮਾ ਕੰਪਨੀਆਂ, ਸਰਕਾਰ ਨੇ ਬੀਮਾ ਕੰਪਨੀਆਂ ਨੂੰ ਬਹੁਤ ਪੈਸਾ ਲੁਟਾਇਆ ਕਿਸਾਨਾਂ ਦਾ, ਜਿਨ੍ਹਾਂ ਨੇ ਕਿਸਾਨ ਕ੍ਰੈਡਿਟ ਲਿਮਟ ਬਣਾਈ ਹੋਈ ਹੈ ਕੇ ਸੀ ਸੀ, ਉਹਦੇ ਧੱਕੇ ਨਾਲ ਸਾਡੇ ਬੀਮੇ ਕੀਤੇ ਜਾਂਦੇ ਨੇ ਅਤੇ ਬਾਅਦ 'ਚ ਕ ਕੰਪਨੀਆਂ ਆਪਾਂ ਨੂੰ ਕੋਈ ਵੀ ਮੁਆਵਜ਼ਾ ਨਹੀਂ ਦਿੰਦੀਆਂ ਜਾਂ ਕਿਸਾਨਾਂ ਕੋਲ ਇੰਨੀ ਅਵੇਅਰਨੈਸ ਨਹੀਂ ਹੈਗੀ। ਕਿਉਂਕਿ ਆਪਾਂ ਮੋਟਰਸਾਈਕਲ ਦਾ ਵੀ ਬੀਮਾ ਕਰਵਾ ਲੈਂਦੇ ਹਾਂ, ਗੱਡੀ ਦਾ ਵੀ ਬੀਮਾ ਕਰਵਾ ਲੈਂਦੇ ਹਾਂ, ਅਤੇ ਮੇਰੇ ਖਿਆਲ ਬਹੁਤ ਘੱਟ ਕਿਸਾਨ ਨੇ ਜਿਹੜੇ ਆਪਦਾ ਅਤੇ ਆਪਦੀ ਫਸਲ ਦਾ ਬੀਮਾ ਕਰਾਉਂਦੇ ਨੇ। ਆਪਦਾ ਤਾਂ ਚਲੋ ਕਈ ਕਿਸਾਨ ਕਿਸਾਨ ਕਰਾ ਲੈਂਦੇ ਨੇ, ਪਰ ਫਸਲ ਦਾ ਬੀਮਾ ਕੋਈ ਕੋਈ ਕਿਸਾਨ ਹੀ ਕਰਾਉਂਦਾ। ਅਤੇ ਇਸ ਕਰਕੇ ਫਸਲ ਬੀਮੇ ਯੋਜਨਾ ਦੇ ਵਿੱਚ ਵੀ ਆਉਣਾ ਚਾਹੀਦਾ। ਉਹਦੀਆਂ ਕੀ ਕੰਡੀਸ਼ਨਾਂ ਨੇ ਉਹ ਉਸ ਬਾਰੇ ਨਹੀਂ ਮੈਨੂੰ ਪਤਾ। ਉਸ ਬਾਰੇ ਆਪਾਂ ਇੱਕ ਅਲੱਗ ਤੋਂ ਵੀਡੀਓ ਬਣਾਵਾਂਗੇ, ਉਹਦੀ ਪੂਰੀ ਜਾਣਕਾਰੀ ਲੈ ਕੇ, ਪੂਰੀ ਉਹਦੀ ਪੜਤਾਲ ਕਰਕੇ ਵੀ ਕੀ ਉਹਦੇ ਵਿੱਚ ਖਾਮੀਆਂ ਨੇ, ਕਿਉਂ ਨਹੀਂ ਕਿਸਾਨ ਉਸ ਪਾਸੇ ਨੂੰ ਆ ਰਹੇ। ਅਤੇ ਕੁਛ ਇੱਕ ਦੋ ਖਾਮੀਆਂ ਤਾਂ ਮੈਨੂੰ ਪਤਾ, ਪਰ ਉਹ ਆਪਾਂ ਅੱਜ ਨਹੀਂ ਗੱਲ ਕਰਾਂਗੇ, ਆਪਾਂ ਇੱਕ ਸਪੈਸ਼ਲ ਵੀਡੀਓ 'ਚ ਗੱਲ ਕਰਾਂਗੇ। ਬਸ ਆਪਾਂ ਦੋ ਤਿੰਨ ਮਿੰਟ ਹੀ ਹੋਰ ਲਾਉਣੇ ਨੇ ਅਤੇ ਦੋਸਤ ਜੁੜ ਜਾਣ ਅਤੇ ਆਪਾਂ ਫਿਰ ਮੌਸਮ ਦੀ ਵੀ ਉਹਨਾਂ ਨੂੰ ਜਾਣਕਾਰੀ ਦੇ ਦਈਏ। ਬਸ ਪੰਜ ਤੋਂ ਸੱਤ ਮਿੰਟ ਆਪਾਂ ਲਾ ਕੇ ਅਤੇ ਫਿਰ, ਕਿਉਂਕਿ ਇੱਕ ਤਾਂ ਆਪਾਂ ਲੇਟ ਹੋ ਗਏ ਹਾਂ ਅਤੇ ਇੱਕ ਕਈ ਦਿਨ ਜੁੜੇ ਨਹੀਂ ਗੇ, ਇਸ ਕਰਕੇ ਦੋਸਤਾਂ ਨਾਲ ਇੱਕ ਵਾਰ ਰਾਬਤਾ ਜਿਹਾ ਟੁੱਟ ਗਿਆ ਅਤੇ ਆਪਾਂ ਪੰਜ ਸੱਤ ਮਿੰਟ ਹੀ ਲਾ ਕੇ ਅਤੇ ਉਸ ਤੋਂ ਬਾਅਦ ਆਪਣਾ ਲਾਈਵ ਬੰਦ ਕਰ ਦਿਆਂਗੇ। ਇਸ ਕਰਕੇ ਆ ਜਾਓ ਦੋਸਤੋ, ਜਲਦੀ ਤੋਂ ਜਲਦੀ ਆ ਜਾਓ ਅਤੇ ਆਪਾਂ ਤੁਹਾਨੂੰ ਮੌਸਮ ਦਾ ਹਾਲ ਸੁਣਾਈਏ, ਕਿਉਂਕਿ ਲਗਾਤਾਰ ਬਣੇ ਰਹਿਣ ਵਾਲੇ ਦੋਸਤ ਨਾਲ ਜੁੜੇ ਰਹਿੰਦੇ ਨੇ, ਕਿਉਂਕਿ ਬਹੁਤ ਵਧੀਆ ਦੋਸਤ ਨਾਲ ਜੁੜ ਗਏ ਸੀਗੇ, ਪਰ ਵਿੱਚੋਂ ਇਹ ਲਾਈਵ ਬੰਦ ਹੋਣ ਕਰਕੇ ਫਿਰ ਦੋਸਤ ਹੁਣ ਕੱਟ ਗਏ ਨੇ। ਅਤੇ ਚਲੋ ਕੋਈ ਨਹੀਂ, ਹੌਲੀ ਹੌਲੀ ਆਪਾਂ ਆਪਣੀ ਮਿਹਨਤ ਜਾਰੀ ਰੱਖਾਂਗੇ ਅਤੇ ਜੇ ਦੋਸਤਾਂ ਨੂੰ ਆਪਣੀ ਜਾਣਕਾਰੀ ਵਧੀਆ ਲੱਗਦੀ ਹੈ ਤਾਂ ਜ਼ਰੂਰ ਆਪਣੇ ਨਾਲ ਜੁੜਨਗੇ। ਅਤੇ ਆਪਾਂ ਇੱਕ ਵਾਰ ਮੌਸਮ ਦੀ ਜਾਣਕਾਰੀ ਦੇ ਦਿੰਦੇ ਹਾਂ।
ਆਉਣ ਵਾਲੇ ਚੌਵੀ ਘੰਟਿਆਂ ਦੇ ਗੱਲ ਆਪਾਂ ਕਰੀਏ ਤਾਂ ਰਾਤ ਵੇਲੇ ਹਲਕੀ ਸਪੀਡ ਤੋਂ ਉੱਤਰ ਪੱਛਮੀ ਹਵਾ ਰੁਕ ਰੁਕ ਕੇ ਚੱਲਦੀ ਰਹੇਗੀ। ਰਾਤ ਦਾ ਔਸਤਨ ਤਾਪਮਾਨ ਚੌਵੀ ਡਿਗਰੀ ਅਤੇ ਕੱਲ੍ਹ ਦਿਨ ਦਾ ਤਾਪਮਾਨ ਜਿਹੜਾ ਬਤਾਲੀ ਡਿਗਰੀ ਰਹੇਗਾ ਅਤੇ ਹਵਾ ਜਿਹੜੀ ਦਿਨੇ ਉਹ ਦਿਸ਼ਾ ਬਦਲ ਬਦਲ ਕੇ ਚੱਲਦੀ ਰਹੇਗੀ। ਗਰਮੀ ਪ੍ਰਚੰਡ ਹੋਵੇਗੀ ਅਤੇ ਕੁਝ ਥਾਵਾਂ 'ਤੇ ਬੱਦਲਾਂ ਦੀ ਆਵਾਜਾਈ ਵੀ ਰਹੇਗੀ। ਪਹਾੜੀ ਇਲਾਕਿਆਂ ਦੇ ਵਿੱਚ ਛੜਾਕੇ ਲੱਗਣ ਦੇ ਜਿਹੜੇ ਉਹ ਚਾਂਸ ਪੱਚੀ ਪਰਸੈਂਟ ਨੇ। ਇਹ ਸੀ ਦੋਸਤੋ ਮੌਸਮ ਦੀ ਜਾਣਕਾਰੀ। ਬਸ ਆਪਾਂ ਹੁਣ ਦਸ ਮਿੰਟਾਂ 'ਚ ਆਪਣਾ ਲਾਈਵ ਜਿਹੜਾ ਉਹ ਬੰਦ ਕਰਨ ਲੱਗੇ ਹਾਂ, ਕਿਉਂਕਿ ਦੋਸਤ ਬਹੁਤ ਘੱਟ ਜੁੜੇ ਆ ਅਤੇ ਇਸ ਕਰਕੇ ਆਪਾਂ ਆਪਣਾ ਲਾਈਵ ਸਟਾਪ ਕਰ ਰਹੇ ਹਾਂ।